ਇਹ ਤਾਂ ਐਂ ਲੜਨਾ ਪਊਗਾ ਇਹਨਾਂ ਨਾਲ। ਹਜੇ ਤਾਂ ਕੁਝ ਵੀ ਨਹੀਂ, ਹਜੇ ਤਾਂ ਸੇਰ ਚੋਂ ਪੂਣੀ ਵੀ ਨਹੀਂ ਕੱਤੀ, ਹਜੇ ਤਾਂ ਚਰਖਾ ਡਾਹਿਆ। ਤੁਸੀਂ ਦੇਖਦੇ ਜਾਓ ਹੁੰਦਾ ਕੀ ਹੈ। ਆ ਇਹਨਾਂ ਦੇ ਸੁੱਖ ਵਿਲਾਸ ਵਾਲੇ ਉਹ ਪਹਾੜਾਂ ਦੇ ਵਿੱਚ ਕਰੋੜਾਂ ਰੁਪਈਆਂ ਦਾ ਬਣਾ ਲਿਆ ਸੁਖਬੀਰ ਬਾਦਲ ਨੇ ਹੋਟਲ 7 ਸਟਾਰ। ਵੀਰੋ, 7 ਲੱਖ ਰੁਪਈਆ ਇੱਕ ਕਮਰੇ ਦਾ ਕਿਰਾਇਆ ਹੈ ਇੱਕ ਰਾਤ ਦਾ। ਉਹ ਹਰੇਕ ਕਮਰੇ ਦਾ ਪਰਸਨਲ ਪੂਲ ਹੈ, ਉਹਦੇ ਮਗਰਲੇ ਪਾਸੇ ਸਵਿਮਿੰਗ ਪੂਲ ਹੈ। ਬਹੁਤ ਵੱਡਾ ਹੋਟਲ ਹੈ। ਸਾਰੀ ਬਿਜਲੀ ਮਾਫ 15 ਸਾਲਾਂ ਵਾਸਤੇ, ਆਪ ਹੀ ਤਾਂ ਕਰਨੀ ਸੀ। ਟੈਕਸ ਮਾਫ 15 ਸਾਲਾਂ ਵਾਸਤੇ, ਜੀਐਸਟੀ ਮਾਫ 15 ਸਾਲਾਂ ਵਾਸਤੇ। ਹੁਣ ਅਸੀਂ ਕੱਢ ਲਏ ਕਾਗਜ਼, ਹੁਣ ਰੱਬ ਸੁੱਖ ਰੱਖੇ। ਆ ਥੋੜੇ ਜਿਹੇ ਦਿਨਾਂ ਨੂੰ ਜੇਸੀਬੀ ਦਾ ਕਲੱਚ ਛੱਡ ਕੇ ਉਦਘਾਟਨ ਕਰੂੰਗਾ। ਢਾਉਂਦੇ ਨਹੀਂ, ਢਾਉਂਦੇ ਨਹੀਂ, ਰਾਹ ਪੱਟਾਂਗੇ ਪਹਿਲਾਂ। ਢਾਉਂਦੇ ਨਹੀਂ, ਬਹੁਤ ਸੋਹਣਾ ਬਣਾਇਆ ਹੋਇਆ, ਉਹਨੂੰ ਕਬਜ਼ੇ 'ਚ ਲੈ ਲਾਂਗੇ ਸਰਕਾਰ ਦੇ 'ਚ, ਉਹਦੇ ਸਕੂਲ ਬਣਾ ਦਾਂਗੇ ਸਰਕਾਰੀ। ਨਾਲੇ ਨਾਰਾ ਵੀ ਵਧੀਆ ਬਣ ਜੂਗਾ ਵੀ ਦੁਨੀਆ ਦਾ ਪਹਿਲਾ ਸਕੂਲ ਜਿਹਦੇ ਹਰੇਕ ਕਮਰੇ ਪਿੱਛੇ ਪੂਲ। ਕਰੀ ਜਾਵੇ ਕੋਰਟਾਂ 'ਚ ਅਪੀਲਾਂ ਵੀ ਮੇਰਾ ਮੇਰਾ, ਅਸੀਂ ਕਹਿੰਦੇ ਰਿਸ਼ਵਤ ਦੇ ਪੈਸੇ ਦਾ ਤਾਂ ਸਰਕਾਰ ਨੇ ਲੈ ਲਿਆ ਬਸ। ਇਹ ਐਂ ਠੀਕ ਆਉਣਗੇ, ਹੋਰ ਕੋਈ ਤਰੀਕਾ ਨਹੀਂ। ਇਹ ਤਾਂ ਐਂ ਲੜਨਾ ਪਊਗਾ ਇਹਨਾਂ ਨਾਲ। ਹਜੇ ਤਾਂ ਕੁਝ ਵੀ ਨਹੀਂ, ਹਜੇ ਤਾਂ ਸੇਰ ਚੋਂ ਪੂਣੀ ਵੀ ਨਹੀਂ ਕੱਤੀ, ਹਜੇ ਤਾਂ ਚਰਖਾ ਡਾਹਿਆ। ਤੁਸੀਂ ਦੇਖਦੇ ਜਾਓ ਹੁੰਦਾ ਕੀ ਹੈ। ਆ ਇਹਨਾਂ ਦੇ ਸੁੱਖ ਵਿਲਾਸ ਵਾਲੇ ਉਹ ਪਹਾੜਾਂ ਦੇ ਵਿੱਚ ਕਰੋੜਾਂ ਰੁਪਈਆਂ ਦਾ ਬਣਾ ਲਿਆ ਸੁਖਬੀਰ ਬਾਦਲ ਨੇ ਹੋਟਲ 7 ਸਟਾਰ। ਵੀਰੋ, 7 ਲੱਖ ਰੁਪਈਆ ਇੱਕ ਕਮਰੇ ਦਾ ਕਿਰਾਇਆ ਹੈ ਇੱਕ ਰਾਤ ਦਾ। ਉਹ ਹਰੇਕ ਕਮਰੇ ਦਾ ਪਰਸਨਲ ਪੂਲ ਹੈ, ਉਹਦੇ ਮਗਰਲੇ ਪਾਸੇ ਸਵਿਮਿੰਗ ਪੂਲ ਹੈ। ਬਹੁਤ ਵੱਡਾ ਹੋਟਲ ਹੈ। ਸਾਰੀ ਬਿਜਲੀ ਮਾਫ 15 ਸਾਲਾਂ ਵਾਸਤੇ, ਆਪ ਹੀ ਤਾਂ ਕਰਨੀ ਸੀ। ਟੈਕਸ ਮਾਫ 15 ਸਾਲਾਂ ਵਾਸਤੇ, ਜੀਐਸਟੀ ਮਾਫ 15 ਸਾਲਾਂ ਵਾਸਤੇ। ਹੁਣ ਅਸੀਂ ਕੱਢ ਲਏ ਕਾਗਜ਼, ਹੁਣ ਰੱਬ ਸੁੱਖ ਰੱਖੇ। ਆ ਥੋੜੇ ਜਿਹੇ ਦਿਨਾਂ ਨੂੰ ਜੇਸੀਬੀ ਦਾ ਕਲੱਚ ਛੱਡ ਕੇ ਉਦਘਾਟਨ ਕਰੂੰਗਾ।
ਢਾਉਂਦੇ ਨਹੀਂ, ਢਾਉਂਦੇ ਨਹੀਂ, ਰਾਹ ਪੱਟਾਂਗੇ ਪਹਿਲਾਂ। ਢਾਉਂਦੇ ਨਹੀਂ, ਬਹੁਤ ਸੋਹਣਾ ਬਣਾਇਆ ਹੋਇਆ, ਉਹਨੂੰ ਕਬਜ਼ੇ 'ਚ ਲੈ ਲਾਂਗੇ ਸਰਕਾਰ ਦੇ 'ਚ, ਉਹਦੇ ਸਕੂਲ ਬਣਾ ਦਾਂਗੇ ਸਰਕਾਰੀ। ਨਾਲੇ ਨਾਰਾ ਵੀ ਵਧੀਆ ਬਣ ਜੂਗਾ ਵੀ ਦੁਨੀਆ ਦਾ ਪਹਿਲਾ ਸਕੂਲ ਜਿਹਦੇ ਹਰੇਕ ਕਮਰੇ ਪਿੱਛੇ ਪੂਲ। ਕਰੀ ਜਾਵੇ ਕੋਰਟਾਂ 'ਚ ਅਪੀਲਾਂ ਵੀ ਮੇਰਾ ਮੇਰਾ, ਅਸੀਂ ਕਹਿੰਦੇ ਰਿਸ਼ਵਤ ਦੇ ਪੈਸੇ ਦਾ ਤਾਂ ਸਰਕਾਰ ਨੇ ਲੈ ਲਿਆ ਬਸ। ਇਹ ਐਂ ਠੀਕ ਆਉਣਗੇ, ਹੋਰ ਕੋਈ ਤਰੀਕਾ ਨਹੀਂ।
Subscribe to One India channel and never miss an update.